ਨਾਲੇ ਮਾਤਾ ਕੀ ਗੱਲਾਂ ਕਰਦੀ ਆਂ ਭਾਂਡਿਆਂ ਦੀਆਂ, ਭਾਂਡੇ ਵੀ ਤੇਰੇ ਦਾਜ ਦੇ ਹੀ ਆ। ਉਦੋਂ ਮਾਂ ਦਰਾਣੀ ਜਠਾਣੀਆਂ ਨਾਲ ਲੜਦੀ ਹੋਣੀ ਆ, ਮੇਰੇ ਦਾਜ ਦੇ ਭਾਂਡੇ ਦੇ ਦੋ, ਤੇ ਜੇ ਹੁਣ ਉਹਨਾਂ 'ਚ ਰੋਟੀ ਦੇ ਦਿੱਤੀ ਆ ਤੇ ਫੇਰ ਕਿੱਧਰ ਦੀ ਆਖਰ ਆ ਗਈ? ਤੇਰੇ ਹੀ ਭਾਂਡੇ ਆ, ਮੈਂ ਕਿਹੜੇ ਪਿੱਛੋਂ ਲੈ ਆਈ ਆ।
ਨੀ ਬਹੁਤੀਆਂ ਗੱਲਾਂ ਨਾ ਕਰ, ਭਾਂਡੇ ਦਾਜ ਦੇ ਬਹੁਤ ਸੋਹਣੇ ਹੀ। ਤੁਸੀਂ ਦੋਵਾਂ ਜਾਣੀਆਂ ਨੇ ਜਦੋਂ ਜਿੱਦੀ ਉਹਨਾਂ ਦਾ ਵਿੱਚ ਚਿੱਬ ਕੱਢ ਕੱਢ ਕੇ ਮੱਤ ਮਾਰਤੀ ਭਾਂਡਿਆਂ ਦੀ। ਜੇ ਇਹ ਗੱਲ ਵਾ ਨਾ ਸਾਡੇ ਦਾਜ ਦੇ ਭਾਂਡੇ, ਜਦੋਂ ਅਸੀਂ ਮਰਾਂਗੇ ਨਾ ਸਾਰੇ ਹੀ ਭਾਂਡੇ ਕੱਢ ਕੇ ਨਾਲ ਹੀ ਅੱਗ ਲਾ ਦਿਓ ਫਿਰ।
ਬਸ ਆਹੋ ਹੀ ਗੱਲਾਂ ਮੰਮ- ਮੰਮੀ ਤੇਰੀਆਂ ਮਾੜੀਆਂ ਹੀ ਓ, ਜਿਹੜੀਆਂ ਤੇ ਨਾ ਤੂੰ ਇਸ ਤਰ੍ਹਾਂ ਰੋ ਰੋ ਕੇ ਸਾਰਿਆਂ ਨੂੰ ਵਿਖਾਲਦੀ ਰਹਿਨੀ ਆ। ਆ ਲੋਕੀ ਵਿਚਾਰੇ ਸਮਝ ਲੈਂਦੇ ਆ ਤੇ ਵਿਚਾਰੇ ਬਣਨਾ ਹੀ ਕਿਉਂ ਆ ਜੋ ਸਾਰਾ ਕੁਝ ਤੁਹਾਨੂੰ ਮਿਲਦਾ ਵਾ ਤੇ।
ਨੀ ਰੋਟੀ ਭਾਵੇਂ ਨਾ ਦੋ, ਆ ਛੁਰੀਆਂ ਨਾ ਸਾਨੂੰ ਮਾਰੋ ਗੱਲਾਂ ਦੀਆਂ।
ਨਹੀਂ ਮੰਮੀ ਕਹਿੰਦੀ ਤੁਸੀਂ ਭਾਂਡੇ ਜਿਹੜੇ ਉਹ ਚਿੱਬ ਪਾਤੇ, ਹੁਣ ਸਿੰਕ ਦੇ ਵਿੱਚ ਮਾੜਾ ਜਿਹਾ ਓਦਾਂ ਵੀ ਭਾਂਡਾ ਡਿੱਗ ਜਾਂਦਾ ਨਾ ਤੇ ਮੰਮੀ ਕਰ ਦਿੰਦੀ ਤੂੰ ਅੰਦਰ ਭਾਂਡੇ ਖੜਕਾਉਣ ਡਈ ਆ ਜ਼ੋਰ ਜ਼ੋਰ ਦੀ। ਉਹ ਤੇ ਓਦਾਂ ਹੀ ਬੜੀ ਆਵਾਜ਼ ਦਿੰਦੀ ਆ, ਉੱਤੋਂ ਭਾਂਡਾ ਸਟੀਲ ਦਾ, ਉੱਤੋਂ ਸਿੰਕ ਸਟੀਲ ਦੀ।
ਨੀ ਭੈਣਾ ਤੈਨੂੰ ਕਹਿੰਦੀ ਹੋਣੀ ਆ ਭਾਂਡੇ ਖੜਕਾਉਣ ਦੀ, ਉਹ ਮੇਰੇ ਵੱਲ ਤੇ ਕਈ ਵਾਰੀ ਆਈ ਆ, ਭਾਂਡੇ ਭੰਦੇ ਆ, ਭਾਂਡੇ ਭੰਤੇ ਆ ਇਹਨੇ ਮੇਰੇ। ਬਥੇਰੀ ਵਾਰੀ ਕਹਿੰਦੀ ਰਹਿੰਦੀ ਇਹੋ ਜਿਹੀ ਗੱਲਾਂ, ਮੈਂ ਤਾਂ ਦੱਸਦੀ ਨੀ, ਮੈਂ ਕਿਹਾ ਕੀ ਲੋੜ ਪਈ ਦੱਸਣ ਦੀ। ਹੁਣ ਬੈਠੀ ਕਿ ਨਹੀਂ ਵੇਖ ਲਾ ਕਿੱਦਾਂ ਨਿੰਮੋ ਝਾਣੀ ਹੋ ਕੇ, ਉਦੋਂ ਇਹ ਵੀ ਨਹੀਂ ਵਾਰੇ ਆਉਣ ਦਿੰਦੀ ਹੁੰਦੀ ਗੱਲਾਂ ਨੂੰ।
ਤੁਸੀਂ ਨਵਾਤਾ, ਧੀਆਂ ਪੁੱਤਾਂ ਨੇ ਨਵਾਤਾ ਸਾਨੂੰ। ਅਸੀਂ ਆਨੇ ਹੀ ਆ ਕਿਹਦੀ ਜੁਰਤ ਵਾ ਸਾਨੂੰ ਕੋਈ ਹੋਏ ਵੀ ਕਹਿ ਕੇ ਜਾਊ ਕਿਤੇ। ਤੁਸੀਂ ਨਵਾਤਾ।
ਮਾਤਾ ਵਾਰੇ ਤੇਰੇ ਤੋਂ ਪਹਿਲਾਂ ਵੀ ਨਹੀਂ ਆਇਆ ਜਾਂਦਾ ਤੇ ਹੁਣ ਵੀ ਨਹੀਂ ਮੇਰੇ ਕੋ ਆਇਆ ਜਾਣਾ।
ਮੈਂ ਤਾਂ ਕਿਉਂ ਆਡੇ ਲੈਣੀ ਹੁੰਨੀ ਉਹਦੇ ਨਾਲ, ਉਮਰ ਤੇਰੀ ਹੋ ਗਈ ਆ।
ਮਨਪ੍ਰੀਤ, ਸਾਡੀ ਜੀਣੀ ਤੇ ਮੈਂ ਨੀ ਕੁੱਤਾ ਵੀ ਨਾ ਜੀਵੇ ਜਿਹੜੀ ਹਾਲਤ ਸਾਡੀ ਆ।
ਹਾਏ ਹਾਏ ਮੰਮੀ ਚੰਗੀ ਭਲੀ ਤੇ ਜ਼ਿੰਦਗੀ ਆ ਤੁਹਾਡੀ, ਹੈਂ ਦੋਵੇਂ ਜੀ ਜੇ।
ਹਾਏ ਕੀ ਤੇਰੇ ਪਿਓ ਦਾ ਹਾਲ ਵਾ,
ਕਿਉਂ ਪਿਓ ਦਾ ਕੀ ਹਾਲ ਵਾ, ਇੱਥੋਂ ਤੁਰੇ ਫਿਰਦੇ ਫਿਰਦੇ ਤੁਸੀਂ ਵੇਂਦੇ ਜੇ, ਓਦਾਂ ਵੀ ਦੋਵੇਂ ਜੀ ਰਲ ਕੇ ਬਈਏ ਤੇ ਲੜਾਈ ਹੋ ਜਾਂਦੀ ਆ। ਮੇਰੀ ਤੇਰੇ ਅੰਦਰ ਮੁੰਡੇ ਨਾਲ ਹੀ ਹੋ ਗਈ ਆ ਹੁਣੇ।
ਡਿੱਗਿਆ ਲਿਬੜ ਕੇ ਲੀੜੇ, ਆਂਦੀ ਚ ਬੱਚੇ ਤੋਂ ਧੋ ਕੇ ਲੈ ਕੇ ਆਵੀਂ। ਜੇ ਮੈਂ ਕਾਹੇ ਜੋਗੀ ਹੋਵਾਂ, ਮੈਂ ਸੱਤ ਸੱਤ ਵਾਰੀ ਧੋਵਾਂ।
ਡੈਡੀ ਨੂੰ ਨਾ ਇਹਨੂੰ ਤੇ ਮੈਂ ਪੁੱਛੂੰਗੀ। ਉਦਣ ਮੇਰੇ ਇੱਥੇ ਸੂਟ ਵੇਖ ਲਏ ਤੇ ਹੁਣ ਵੀ ਤੇਰੇ ਸਾਹਮਣੇ ਕਹਿ ਗਈ ਨਾ ਆਪਣਾ ਸੂਟ ਧੋ ਲੈਂਦੀ ਹੈ। ਜੇ ਮੈਂ ਕਿਹਾ ਵੀ ਇਹਦੇ ਕੱਪੜੇ ਵੇਖ ਚਿੱਟੇ ਲਿਸ਼ਕਦੇ ਆ ਤੇ ਕਿੱਡੀ ਛੇਤੀ ਮੈਂ ਹੀ ਚੁੱਪ ਰਹੀ ਆ ਇਹਦੇ ਅੱਗੇ। ਹੁਣ ਮੈਂ ਇਹਨੂੰ ਬਾਪੂ ਨੂੰ ਧੋ ਲੈਣ ਦੇ ਕੱਪੜੇ, ਵੇਖੀ ਆ ਮੈਂ ਨਾ ਨਾ ਲੜਾਈ ਪਾਈ ਤੇ ਤੂੰ ਕਹੀ।
ਜੇ ਹੁਣ ਬਾਹਰ ਅਸੀਂ ਗੱਲਾਂ ਕਰੀਏ, ਝੱਗਾ ਚੁੱਕਿਆ ਢਿੱਡ ਨੰਗਾ, ਅਸੀਂ ਤੇ ਡਰਦੇ ਬਾਹਰ ਬਾਹਰ ਸਰਦੇ ਨਹੀਂ ਕਿਸੇ ਕੋ ਵੀ ਲੋਕੀ ਕੀ ਕਹਿਣਗੇ। ਆਂਦੇ ਹੁੰਦੇ ਬਾਹਰ ਲੱਕੀ ਹਜ਼ਾਰੀ ਘਰ ਛਿੱਤਰਾਂ ਦੀ ਮਾਰੀ, ਸਾਡੀ ਤੇ ਉਹ ਗੱਲ ਵਾ।
ਚੱਲ ਮੰਮੀ ਤੂੰ ਵੀ ਢੱਕੀ ਰਹਿਣ ਦੇ, ਹਰ ਘਰ ਦੇ ਵਿੱਚ ਹੀ ਏਦਾਂ ਹੀ ਆ। ਕਹਿੰਦੇ ਕੋਠੇ ਚੜ ਕੇ ਨਾਨਕ ਦੁਖੀਆ ਸਭ ਸੰਸਾਰ।
ਵੇਖੋ ਨਾ।
ਇੱਥੇ ਸਾਰਿਆਂ ਦਾ ਇਦਾਂ ਹੀ ਆ, ਮੂੰਹ ਤੇ ਕੋਈ ਚੰਗਾ ਹੁੰਦਾ ਵਾ, ਜਦੋਂ ਹੁਣ ਤੁਸੀਂ ਜਾ ਕੇ ਗੱਲਾਂ ਕਰਨੀਆਂ ਅਗਲਿਆਂ ਨੇ ਕਹਿਣਾ ਨਾ ਜੀ ਸਾਡੇ ਬੜੇ ਚੰਗੇ ਆ।
ਮੈਂ ਤੇ ਫਿਰ ਸੱਚੀਆਂ ਹੀ ਕਰੂੰਗੀ, ਸੱਚੀਆਂ ਹੀ ਕਰੂੰਗੀ ਜਿਹੜੀਆਂ ਵੀ ਕਰੂੰਗੀ।
ਘਰ ਘਰ ਹੀ ਇਹੋ ਹੀ ਆ। ਨਾ ਉਹ ਕਰਨੀਆਂ ਹੀ ਆ, ਅੱਗੇ ਤੁਸੀਂ ਕਿਹੜਾ ਭਲਾ ਗੁਜ਼ਾਰਦੇ ਜੇ।
ਉਹ ਪਾਪਾ ਨਾ ਸਾਹਿਬ ਫਸ ਜਾਣਾ ਤੇਰੇ ਗਿੱਟਿਆਂ 'ਚ।
ਰਬੀਰ ਉਹ ਤੇ ਇੰਨਾ ਹਨੇਰਾ ਨਾ ਕਰਕੇ ਆਇਆ ਕਰ, ਮੈਂ ਡੀਕਣ ਡਿਆ ਤੈਨੂੰ, ਤੂੰ ਹਨੇਰਾ ਕਰ ਲਿਆ ਵਾ।
ਉਹ ਡੈਡੀ ਮੈਂ ਕਿਹੜਾ ਉਹ ਮੈਂ ਡੈਡੀ ਕਿਹੜਾ ਫਿਰਦਾ ਆਇਆ ਵਾਂ, ਮੋਟਰ ਬੰਦ ਕਰਕੇ ਆਇਆ, ਨੱਕੇ ਨੁੱਕੇ ਲਾ ਕੇ ਆਇਆ ਸਾਰੇ ਜਿਹੜੇ ਖੋਲੇ ਸੀ।
ਅੱਛਾ ਭਰ ਗਈ ਆ?
ਆਹੋ ਆਹ ਭਰ ਗਈਆਂ ਪੈਲੀਆਂ।
ਚੱਲ ਆ ਜਾ ਬਹਿ ਮੇਰਾ ਪੁੱਤ ਮੇਰੇ ਲਾਗੇ ਦੋ ਮਿੰਟ।
ਬੈਨਾ ਨਾਲਾ ਤਾਂ ਕਰ ਲਾ, ਫਸ ਜਾਣਾ ਗਿੱਟਿਆਂ 'ਚ।
ਕੋਈ ਨੀ, ਬੁੱਢਿਆਂ ਨੇ ਹੁਣ ਨਾਲੇ ਏਦਾਂ ਹੀ ਲਮਕਦੇ ਰਹਿਣੇ ਸੀ, ਕੀ ਕਰਨਾ। ਆ ਜਾ ਦੋ ਮਿੰਟ ਮੇਰੇ ਲਾਗੇ। ਓਏ ਆ ਜਾ
ਆ ਤੇ ਮੈਂ ਕਿਹਾ ਡੈਡੀ ਮੈਂ ਤੈਨੂੰ ਕਿਹਾ ਨਾਲਾ ਬੰਨ ਲਾ ਤਾਂ ਵੇਖ ਲਾ, ਅਜੇ ਉੱਠਣ ਲੱਗਾ ਤੇਰੇ ਫੇਰ ਗਿੱਟੇ ਜੜ ਕੇ ਸੱਟ ਪੇਟ ਲਵਾਏਂਗਾ, ਨਾਲੇ ਲੋਕੀ ਗੱਲਾਂ ਕਰਦੇ ਆ।
ਪੁੱਤ, ਪਤਾ ਨੀ ਕੀ ਗੱਲ ਆ, ਏਦਾਂ ਮੈਂ ਅੰਗੂਠੇ ਨਾਲ ਵਿੱਚ ਟੰਗ ਦਿੰਦਾ ਤੇ ਜਦੋਂ ਮੈਂ ਅੰਗੂਠਾ ਬਾਹਰ ਕੱਢਦਾ ਉਹ ਖਰੇ ਫੇਰ ਨਿਕਲ ਹੀ ਆਉਂਦਾ ਵਾ, ਬ- ਬਾਹਰ ਨਿਕਲ ਆਉਂਦਾ।
ਮੈਂ ਲਾਸਟ ਕੀ ਪਵਾ ਦੇਣੀ ਆ ਤੇਰੇ ਸਾਰੇ ਪਜਾਮਿਆਂ 'ਚ ਹੁਣ।
ਚੱਲ ਕੋਈ ਨੀ, ਕੋਈ ਨੀ ਪੁੱਤ।
ਰੋਟੀ ਪਾਣੀ ਖਾ ਲਿਆ ਵਾ?
ਆਹੋ ਪੁੱਤ, ਬਲਜੀਤ ਇੱਥੇ ਫੜਾ ਗਈ ਸੀ ਮੈਨੂੰ ਤੇ ਮੈਂ ਖਾ ਲਈ ਆ।
ਅੱਛਾ ਠੀਕ ਆ।
ਆਹੋ, ਤੇ ਮੇਰਾ ਮਨ ਸੀ ਵੀ ਚੱਲ ਇਹ ਆ ਵੀ ਤੂੰ ਵੀ ਮੇਰੇ ਲਾਗੇ ਬਹਿ ਤੇ ਮੇਰੇ ਮਨ ਨੂੰ ਥੋੜਾ ਸਕੂਨ ਮਿਲੇ।
ਉਹ ਡੈਡੀ ਸਕੂਨ ਕੀ ਮਿਲਣਾ, ਸਾਰੀ ਤੇ ਬਾਹਰ ਖੱਪ ਜਾਈਦਾ ਕੰਮ ਕਰਦੇ ਆ। ਹੁਣ ਨੱਕੇ ਨੁੱਕੇ ਲਾ ਕੇ ਸਾਰੇ ਆਇਆ ਵਾ, ਹੁਣ ਅੱਗ ਲੱਗੀ ਪਈ ਆ ਬਾਹਰ, ਮੈਂ ਕਿਹੜੀ ਏਸੀ ਥੱਲੇ ਲੱਗਾ ਬਹਿਣ। ਆ ਜਾ ਹੁਣ ਆ ਉੱਥੇ ਹੀ ਜੇ।
ਆਹੋ ਇਹ ਵੀ ਗੱਲ ਹੈ।
ਮੇਰੀ ਗੱਲ ਸੁਣੋ, ਇੱਥੇ ਬੈਠੇ ਰਹਿਣਾ ਵਾ ਤੁਸੀਂ?
ਨਹੀਂ ਪੁੱਤ, ਮੈਂ ਨਹੀਂ,
ਤੁਸੀਂ ਤੇ ਖੱਪ ਤੱਪ ਕੇ ਆਏ ਆ, ਨਾਲੇ ਬਾਪੂ ਨੇ ਤੇ ਰੋਟੀ ਖਾ ਲਈ ਆ। ਤੁਸੀਂ ਉੱਠੋ ਰੋਟੀ ਖਾਓ, ਟਾਈਮ ਕਿੰਨਾ ਹੋ ਗਿਆ? ਨੌ ਵੱਜ ਗਏ ਆ ਰਾਤ ਦੇ।
ਚੱਲ ਖਾ ਲੈਨੇ ਆ। ਡੈਡੀ ਰੋਟੀ ਖਾ ਕੇ ਨਾ ਇੱਥੇ ਫੇਰੇ ਦੋ ਚਾਰ ਲਾ ਲਿਆ ਕਰ ਹੌਲੀ ਹੌਲੀ, ਰੋਟੀ ਪਾਣੀ ਪਚ ਜਾਂਦਾ ਵਾ।
ਮੈਂ ਤੇਰੀ ਗੱਲ ਨਾਲ ਠੀਕ ਆ, ਸਹਿਮਤ ਵਾਂ ਪੁੱਤ। ਆ ਗੋਡੇ ਤੇ ਸੱਟ ਲੱਗੀ ਆ ਨਾ, ਤੁਰਿਆ ਨਹੀਂ ਜਾਂਦਾ।
ਸੱਟ ਕਿੱਦਾਂ ਲਵਾ ਲਈ ਹੁਣ?
ਤੈਨੂੰ ਦੱਸਿਆ ਤੇ ਹੈਗਾ, ਉੱਥੇ ਡਿੱਗ ਪਿਆ ਸੀ ਮੈਂ, ਆਵੇ ਇੱਥੇ ਵੀ ਲੱਗੀ ਆ।
ਤੇ ਡੈਡੀ ਉਧਰ ਲੈਣ ਕੀ ਜਾਣਾ, ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ। ਅੱਖਾਂ ਤਾਂ ਤੈਨੂੰ ਉਹਨਾਂ ਕੁ ਅੱਗੇ ਦੀਦਾ ਵਾ।
ਪੁੱਤ ਉਹ ਮੈਂ ਆਖਿਆ ਉੱਥੇ ਡੰਗਰਾਂ ਲਾਗੇ ਬਹਿ ਜਾਵੇ, ਕੋਈ ਡੰਗਰੀ ਨਾ ਖੋਲ ਕੇ ਲੈ ਜੇ ਦੁਪਹਿਰੇ।
ਲੈ ਦਿਨੇ, ਮੇਰੀ ਸੁਣੋ ਗੱਲ, ਦਿਨੇ ਦੁਪਹਿਰੇ ਕਿੰਨੇ ਡੰਗਰ ਖੋਲਣਾ?
ਐਡੀ ਲੁੱਟ ਪੈ ਗਈ, ਦਿਨੇ ਡੰਗਰ ਖੋਲ ਕੇ ਲੈ ਜੂ ਕੋਈ।
ਓਦਾਂ ਆਦਤ ਪਈ ਆ ਇੱਧਰ ਉੱਧਰ ਫਿਰਦੀ, ਠੇਡੇ ਲਵਾ ਲਵਾ ਕੇ ਤੇ ਮੁੜ ਕੇ ਸੱਟਾ ਪੈਟਾ ਲਵਾ ਕੇ ਤੇ ਬਹਿ ਜਾਣਾ ਅੰਦਰ। ਜਿਹੜਾ ਮਾੜਾ ਮੋਟਾ ਬਾਪੂ ਤੂੰ ਲਾਉਣਾ ਵਾ ਨੱਕੇ ਨੁੱਕੇ, ਉਹ ਵੀ ਹਟ ਜਾਣੇ ਨਾ। ਏਦਾਂ ਦੇ ਕੰਮ ਕਰਿਆ ਕਰ, ਅੱਗੇ ਇੱਕ ਅੱਖ ਥੱਲੇ ਤੈਨੂੰ ਘੱਟ ਦਿਖਦਾ ਵਾ।
ਚੱਲ ਡੈਡੀ ਮੈਂ ਚੱਲੇ ਅੰਦਰ, ਤੇ ਆ ਜਾ ਅੰਦਰ ਆਉਣਾ ਦੇ।
ਨਹੀਂ ਪੁੱਤ, ਮੇਰੇ ਤੇ ਅੱਗੇ ਗੋਡੇ ਦੁਖਦੇ ਆ, ਏਸੀ 'ਚ ਨਹੀਂ ਮੈਂ ਬਹਿਣਾ।
ਮੇਰੀ ਗੱਲ ਸੁਣੋ, ਮੰਜਾ ਡਾਇਆ ਉੱਥੇ ਬਾਹਰ ਤੇ ਲੰਮੇ ਪੈ ਜਾਣਾ ਸੀ, ਕਿੰਨਾ ਕੁ ਚਿਰ ਇੱਥੇ ਬੈਠੇ ਰਹਿਣਾ ਵਾ? ਨਾਲੇ ਬਾਪੂ ਅੰਦਰ ਨਾ ਆਈ ਏਸੀ 'ਚ, ਪਤਾ ਗੱਲ ਕੀ ਆ, ਮੁੜ ਕੇ ਗ- ਗੋਡੇ ਗਿੱਟੇ ਦੁਖੇ ਨਾ ਤੇ ਫਿਰ ਉੱਥੇ ਜੂੜਿਆ ਜਾਊਗਾ ਸਰੀਰ। ਉਹ ਤੇ ਐਵੇਂ ਮਾਰਦਾ, ਉਹਨੂੰ ਕੀ ਪਤਾ ਲੱਗਦਾ ਵਾ।
ਚੰਗਾ ਪੁੱਤ, ਨਹੀਂ ਮੈਂ ਨਹੀਂ ਆਉਂਦਾ ਉੱਥੇ, ਮੈਨੂੰ ਪਤਾ ਵਾ ਸਰੀਰ ਮੇਰੇ ਦਾ।
ਪਾਣੀ ਦੇ ਜਾ।
ਨਹੀਂ ਨਹੀਂ, ਤੁਸੀਂ ਬਹੁਤ ਏਸੀ ਅੱਜ, ਮੈਨੂੰ ਤਾਂ ਕਦੇ ਪੱਖਾ ਨਸੀਬ ਨਹੀਂ। ਤੂੰ ਏਸੀ ਦੀਆਂ ਗੱਲਾਂ ਕਰਨ ਡਿਆ ਰਘਬੀਰ ਸਿਆਂ, ਤੇਰੇ ਮਗਰੋਂ ਪਤਾ ਨਹੀਂ ਕੀ ਕੀ ਹੁੰਦਾ ਘਰ 'ਚ, ਮੈਂ ਤੈਨੂੰ ਕੀ ਦੱਸਾਂ। ਫੇਰ ਆਖੇਗਾ ਬਲਜੀਤ ਆਖੂਗੀ ਬਾਪੂ ਨੇ ਸਾਡੀ ਲੜਾਈ ਕਰਾਤੀ ਆ। ਨਹੀਂ ਮੈਂ ਨਹੀਂ ਕੋਈ ਗੱਲ ਦੱਸਣੀ ਰਘਬੀਰ ਨੂੰ, ਕੋਈ ਗੱਲ ਨਹੀਂ ਦੱਸਣੀ, ਕੋਈ ਨਹੀਂ ਦੱਸਣੀ।
ਸਮਰੀਤ।
ਹਾਂਜੀ।
ਪੁੱਤ ਤੂੰ ਕਿੰਨੀ ਚਿਰੀ ਮੇਰੇ ਕੋਲ ਆਈ ਆ, ਅੱਗੇ ਰੋਜ਼ ਝੱਟ ਹੀ ਆ ਜਾਂਦੀ ਹੁੰਦੀ ਸੀ ਟਾਈਮ ਨਾਲ ਹੀ।
ਉਹ ਤੇ ਨਾ ਮੈਂ ਸਕੂਲ ਦਾ ਟੈਸਟ ਸੀ ਨਾ, ਤੇ ਮੈਂ ਟੈਸਟ ਯਾਦ ਕਰਨ ਡਈ ਸੀਗੀ, ਤਾਂ ਕਰਕੇ ਲੇਟ ਹੋ ਗਈ ਸੀ।
ਅੱਛਾ। ਤੇ ਪੁੱਤ ਤੂੰ ਇੱਥੇ ਮੇਰੇ ਲਾਗੇ ਬਹਿ ਕੇ ਹੀ ਕਰ ਲੈਂਦੀ।
ਉਹ ਤਾਂ ਉਦਾਂ ਹੀ ਮੈਂ ਉੱਥੇ ਫਿਰ ਏਸੀ 'ਚ ਬਹਿ ਗਈ ਸੀਗੀ।
ਅੱਛਾ, ਏਸੀ ਵਿੱਚ ਵਾਹਵਾ ਚੰਗਾ ਲੱਗਦਾ ਪੁੱਤ ਬੈਠੇ।
ਹਾਂ, ਠੰਡਾ ਠੰਡਾ ਲੱਗਦਾ ਵਾ।
ਅੱਛਾ, ਚੱਲ ਕੋਈ ਨੀ ਪੁੱਤ, ਮਹਾਰਾਜ ਤੁਹਾਨੂੰ ਨਾ ਕੀ ਕਹਿੰਦੇ ਹੁੰਦੇ ਆ, ਸੁੱਖ ਹੀ ਦਵੇ। ਹੈਂ।
ਠੀਕ ਆ।
ਹੂੰ।
ਪਰ ਦਾਦੀ ਮੰਮਾ, ਮੈਂ ਤੇ ਇੱਥੇ ਕਹਾਣੀ ਸੁਣਨ ਆਈ ਸੀ ਤੁਹਾਡੇ ਕੋਲ ਕਿ ਤੁਸੀਂ ਮੈਨੂੰ ਕਹਾਣੀ ਸੁਣਾਓਗੇ, ਮੈਂ ਤਾਂ ਬੋਰ ਹੀ ਹੋ ਗਈ ਇੱਥੇ ਬੈਠੀ ਬੈਠੀ।
ਆਏ ਹਾਏ ਪੁੱਤ, ਮੈਂ ਤੈਨੂੰ ਕਿੰਨੀਆਂ ਬਾਤਾਂ ਸੁਣਾਈਆਂ ਅੱਗੇ, ਤੇ ਹੁਣ ਮੈਂ ਤੈਨੂੰ ਬੁਝਾਰਤ ਪਾਵਾਂ? ਉਹ
ਨਹੀਂ, ਉਹ 'ਚ ਦਿਮਾਗ ਬੜਾ ਲੱਗਦਾ ਵਾ, ਉਹ ਨਹੀਂ ਕਰਨਾ।
ਪੁੱਤ ਮੈਂ ਤੈਨੂੰ ਬੁਝਾਰਤ ਪਾਉਂਗੀ, ਤੂੰ ਫਿਰ ਆਪਣੇ ਦਿਮਾਗ ਨਾਲ ਬੁੱਝੀ।
ਨਹੀਂ, ਮੈਨੂੰ ਕੋਈ ਕਹਾਣੀ ਸੁਣਾਓ। ਹਾਂ, ਰਾਜੇ ਰਾਣੀਆਂ ਦੀ ਸੁਣਾਓ ਮੈਨੂੰ।
ਰਾਜੇ ਰਾਣੀਆਂ ਦੀ?
ਹੂੰ।
ਉਹ ਤੇ ਮੈਂ ਤੈਨੂੰ ਅੱਗੇ ਸੁਣਾ ਕੇ ਹਟੀ ਆ ਪੁੱਤ।
ਮੈਨੂੰ ਕੋਈ ਨਵੀਂ ਸੁਣਾਓ।
ਹਾਏ ਹਾਏ, ਨਵੀਂ? ਅੱਛਾ, ਲੈ ਸੁਣ ਫਿਰ। ਇੱਕ ਹੀ ਰਾਜਾ ਤੇ ਇੱਕ ਹੀ ਰਾਣੀ।
ਹੂੰ।
ਠੀਕ ਆ?
ਹਾਂ ਹਾਂ।
ਤੇ ਨਾ ਉਹਨਾਂ ਦੇ ਘਰ ਨਾ ਬੱਚਾ ਨਹੀਂ ਹੁੰਦਾ ਕੋਈ ਪੁੱਤ। ਹੈ ਤੇ ਤੂੰ ਓਦਾਂ ਬਹੁਤ ਛੋਟੀ ਆ, ਪਰ ਮੈਂ ਤੈਨੂੰ ਸੱਚੀ ਕਹਾਣੀ ਸੁਣਾਉਣ ਲੱਗੀ ਆ।
ਸੱਚੀ?
ਹਾਂ।
ਫਿਰ ਤਾਂ ਮਜ਼ਾ ਆਊਗਾ।
ਹਾਂ, ਉਹ ਨਾ ਉਹਨਾਂ ਦੇ ਘਰ ਨਾ ਪੁੱਤ ਬੱਚਾ ਨਹੀਂ ਹੁੰਦਾ ਹੈ।
ਹੂੰ।
ਉਹਨਾਂ ਨੇ ਬੜੀ ਥਾਈਂ ਜਾਣਾ, ਜਿੱਥੇ ਕਿਸੇ ਨੇ ਦੱਸ ਪਾਉਣੀ ਵੀ ਗੁਰਦੁਆਰਾ ਸਾਹਿਬ ਜਾਓ, ਉੱਥੇ ਅਰਦਾਸਾਂ ਕਰਾਓ।
ਖੂਹੀ ਜਾਲ ਪਾ ਪਾ ਕੇ ਨਾ ਉਹਨਾਂ ਨੂੰ, ਰਾਜੇ ਰਾਣੀ ਨੂੰ ਪਿਛਲੀ ਉਮਰੇ ਨਾ ਦੋ ਬੱਚੇ ਮਿਲੇ, ਉਹ ਵੀ ਮੁੰਡੇ।
ਉਹਨਾਂ ਦਾ ਕੀ ਨਾਮ ਸੀਗਾ?
ਨਾਮ?
ਹੂੰ।
ਪੁੱਤ, ਤੂੰ ਤੇ ਬੜੀ ਗੌਰ ਨਾਲ ਸੁਣ ਸੁਣ ਕੇ ਪੁੱਛਣ ਡਈ ਸਾਰਾ ਕੁਛ ਹੈਂ।
ਹੂੰ।
ਇੱਕ ਦਾ ਨਾਂ ਸੀ ਰਘਬੀਰ ਤੇ ਛੋਟੇ ਦਾ ਨਾਂ ਸੀ ਮਨਜੋਤ।
ਹੂੰ। ਤੇ ਰਾਜੇ ਰਾਣੀਆਂ ਦਾ ਨਾਮ?
ਰਾਜੇ ਰਾਣੀਆਂ ਦੇ ਨਾਮ ਸਾਰਾ ਕੁਝ ਦੱਸਾਂ?
ਹਾਂ।
ਪੁੱਤ, ਰਾਜੇ ਰਾਣੀ ਦਾ ਨਾਂ ਸੀ ਗੁਰਸਾਹਿਬ ਤੇ ਰਾਣੀ ਦਾ ਨਾਂ ਸੀ ਦਵਿੰਦਰ।
ਅੱਛਾ, ਤੇ ਫਿਰ ਪ੍ਰਿੰਸੈਸ ਮਨਪ੍ਰੀਤ ਤੇ ਬਲਜੀਤ ਹੀਗੇ?
ਹਾਂ ਪੁੱਤ, ਸਹੀ ਗੱਲ ਕੀਤੀ ਆ ਤੂੰ। ਤੈਨੂੰ ਕਿੱਦਾਂ ਪਤਾ ਲੱਗਾ?
ਤੁਸੀਂ ਤਾਂ ਆਪਣੀ ਘਰ ਦੀ ਕਹਾਣੀ ਸੁਣਾਤੀ ਆ।
ਆਹੋ ਪੁੱਤ, ਤੂੰ
ਤੁਹਾਡਾ ਤੁਹਾਡਾ ਨਾਮ ਦਵਿੰਦਰ ਸ- ਦਵਿੰਦਰ ਕੌਰ ਤੇ ਦਾਦੂ ਦਾ ਨਾਮ ਗੁਰਸਾਹਿਬ ਸਿੰਘ।
ਹਾਂ ਪੁੱਤ, ਤੈਨੂੰ ਮੈਂ ਸੱਚੀ ਕਹਾਣੀ ਕਿਹਾ ਸੀ ਨਾ, ਤੇ ਸੱਚੀ ਸੁਣਾਈ ਤੈਨੂੰ ਮੈਂ।
ਮੈਨੂੰ ਤਾਂ ਲੱਗਾ ਹੋਰ ਕਰਦੀ ਹੋਣੀ ਆ।
ਨਾ ਨਾ, ਜਿਹੜੇ ਮਨਜੋਤ ਸੀ ਨਾ ਤੇ ਰਘਬੀਰ ਸੀ, ਉਹਨਾਂ ਨੂੰ ਵੀ ਨਾ ਮੁੜ ਕੇ ਪਿਛਲੀ ਉਮਰੇ ਹੀ ਨਾ, ਪਿਛਲੀ ਉਮਰੇ ਕੀ ਜਿੱਦਾਂ ਮੰਨੋ ਵੀ ਵਾਹਵਾ ਹੀ ਚਿਰ ਵਿਆਹ ਨੂੰ ਹੋ ਜਾਂਦਾ ਨਾ ਜਿੱਦਾਂ, ਫੇਰ ਬੱਚੇ ਹੋਏ ਉਹਨਾਂ ਦੇ।
ਹੂੰ। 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 ਅੱਛਾ।
ਤੇ ਉਹਨਾਂ ਦੇ ਨਾਂ ਤੋਂ ਪੁੱਛਿਆ ਹੀ ਨਹੀਂ ਵੀ ਉਹਨਾਂ ਦੇ ਬੱਚਿਆਂ ਦੇ ਕੀ ਨਾਂ ਸੀ।
ਉਹਨਾਂ ਦੇ ਬੱਚੇ ਦਾ ਕੀ ਨਾਮ ਸੀ?
ਜੇ ਤੂੰ ਪਹਿਲਾਂ ਪੁੱਤ ਪੁੱਛਦੀ ਆ ਤੇ ਤੂੰ ਮੈਨੂੰ ਹੁਣ ਵੀ ਦੱਸ ਦੇ।
ਪਤਾ ਲੱਗ ਗਿਆ।
ਹੂੰ।
ਸਮਰੀਤ।
ਹੂੰ। ਤੇ ਗੁਰਵਰ ਸਿੰਘ।
ਹਾਂ, ਗੁਰਵਰ ਤੇ ਸਮਰੀਤ।
ਕੀ ਆ, ਰੋਟੀ ਪਾ ਲਿਆਉਣੀ ਸੀ?
ਹੋ ਰੋਟੀ ਤੇ ਪਕਾਉਂਦੇ ਹੀ ਬੇਹਾਲ ਹੋ ਗਈ ਮੈਂ, ਇੰਨਾ ਪਸੀਨਾ, ਇੰਨੀ ਗਰਮੀ, ਹੁਣ ਨਹੀਂ ਜੇ ਮੇਰੇ ਕੋ ਪੈਣੀ। ਮੈਂ ਲੱਗੀ ਜੇ ਏਸੀ ਥੱਲੇ ਬਹਿਣ।
ਚੱਲ ਤੂੰ ਜਾ ਬਹਿ ਉੱਥੇ, ਮੈਂ ਲੈ ਆਉਣਾ ਰੋਟੀ ਪਾ ਕੇ।
ਹਾਏ, ਮੈਂ ਕਰ ਲੈਨੀ ਆ। ਲੈ ਆਓਗੇ?
ਹਾਂ, ਲੈ ਆਉਣਾ।
ਚਲ ਠੀਕ ਆ। ਹਾਏ, ਕਿਤੇ ਏਸੀ ਵਾਲੇ ਕਮਰੇ 'ਚ ਹੀ ਆ ਕੇ ਠੰਡ ਪੈਂਦੀ ਆ। ਮਨਜੋਤ ਨੂੰ ਕਹਿ ਕੇ ਨਾ ਕਹਿਣਾ ਵਾ ਵੀ ਲੋਬੀ ਚ ਲਵਾ ਲਾ, ਜਿਹੜੀ ਸਿੱਧੀ ਹਵਾ ਨਾ ਉੱਥੇ ਜਾਵੇ। ਹਾਏ ਰੱਬਾ, ਗਰਮੀ ਨਾਲ ਤੇ ਮੱਤ ਹੀ ਵੱਜ ਗਈ ਆ ਕਿਤੇ। ਹਾਏ, ਕੂਲਿੰਗ ਹੀ ਵਧਾਵਾਂ ਇਹਦੀ।
ਪੁੱਤ, ਮੈਨੂੰ ਨਾ ਭੁੱਖ ਲੱਗੀ ਆ।
ਉਹ ਦੇਖ ਲਓ, ਮੰਮਾ ਰੋਟੀਆਂ ਪਕਾ ਕੇ ਹਟੇ ਨਾ ਤੇ ਉਹ ਥੱਕ ਗਏ ਗਰਮੀ ਵਿੱਚ, ਤੇ ਮੰਮਾ ਹੁਣ ਏਸੀ 'ਚ ਚੱਲੇ ਤੇ ਪਾਪਾ ਰੋਟੀ ਦੇ ਦੇਣ ਲੱਗੇ ਪਾ ਕੇ।
ਹਾਂ। ਕਿਹਨੂੰ, ਮੰਮਾ ਨੂੰ?
ਹੂੰ, ਦੋਵੇਂ ਖਾਣ ਲੱਗੇ ਆ।
ਅੱਛਾ, ਤੇ ਜਾ ਮੇਰਾ ਪੁੱਤ, ਤੂੰ ਵੀ ਖਾ ਲਾ ਫੇਰ ਪੁੱਤ ਨਾਲ ਹੀ।
ਨਹੀਂ, ਮੈਂ ਪਹਿਲਾਂ ਖਾ ਲਈ ਸੀਗੀ।
ਅੱਛਾ।
ਮੰਮਾ ਜਦੋਂ ਪਕਾਉਣੇ, ਮੰਮਾ ਕਹਿੰਦੇ ਗਰਮ ਗਰਮ ਖਾ ਲੈ, ਫਿਰ ਮੈਂ ਖਾ ਵੀ ਲਈ।
ਅੱਛਾ, ਖਾ ਲਈ ਤੂੰ?
ਹਾਂ।
ਚੱਲ ਕੋਈ ਨਹੀਂ, ਠੀਕ ਆ ਪੁੱਤ। ਫੇਰ ਹੁਣ ਕੀ ਕਰਨਾ ਈ ਤੂੰ?
ਤੁਹਾਡੇ ਲਾਗੇ ਹੀ ਠੀਕ ਹੈ।
ਚੱਲ ਮੇਰੇ ਲਾਗੇ ਚੱਲ, ਤਾਂ ਵੀ ਚੰਗਾ ਪੁੱਤ।
ਵਿਚਾਰੀ ਬੇਦਲੇ ਹੋ ਗਈ ਰੋਟੀ ਪਕਾਉਂਦੀ ਪਕਾਉਂਦੀ। ਰੋਟੀ ਕੜੀ ਪਾ ਲਈ ਨਾ, ਪਾਉਣ ਦਾ ਕਿਹੜਾ ਕੰਮ ਆ, ਤੇ ਇੰਨੀ ਹੈਲਪ ਹੋ ਜਾਂਦੀ ਹੈ। ਚੱਲ ਰੋਟੀ ਦਾ ਕਿਹੜਾ ਕੰਮ ਐਡਾ। ਅੱਜ ਕੱਲ੍ਹ ਤੇ ਨਾ ਰੋਟੀ ਖਾਣ ਨੂੰ ਜੀਅ ਵੀ ਨਹੀਂ ਕਰਦਾ, ਇੰਨੀ ਗਰਮੀ ਆ। ਚੱਲ ਇੰਨੇ ਨਾਲ ਹੈਲਪ ਹੋ ਜਾਂਦੀ ਹੈ। ਕੋਈ ਨਾ, ਨਿੱਕਾ ਏਸੀ ਪਤਾ ਕਰਦਾ, ਲਵਾ ਕੇ ਦਿੰਦਾ ਇਹਨੂੰ, ਇਹ ਵਿਚਾਰੀ ਦਾ ਹੈਲਪ ਹੋ ਜੂਗੀ।
ਮੇਰੀ ਧੀ ਨੇ ਰੋਟੀ ਖਾ ਲਈ ਹੈ ਨਾ, ਢਿੱਡ ਭਰ ਗਿਆ ਤੇਰਾ ਹਨਾ?
ਹੂੰ ਹੂੰ।
ਹਾਂ, ਚੱਲ ਕੋਈ ਨਹੀਂ। ਪਤਾ ਨਹੀਂ ਤੇਰੇ ਦਾਦੂ ਨੇ ਪੁੱਤ ਰੋਟੀ ਖਾਧੀ ਆ ਕਿ ਨਹੀਂ ਅਜੇ।
ਹੂੰ।
ਵੇਖਿਆ ਕਿ ਨਹੀਂ ਦਾਦੂ ਨੂੰ ਬਾਹਰ ਜਾ ਕੇ?
ਨਹੀਂ, ਮੈਨੂੰ ਪਤਾ ਹੀ ਨਹੀਂ ਦਾਦੂ ਕਿੱਥੇ ਗਏ ਆ।
ਪੁੱਤ ਚੱਲ ਕੋਈ ਨਹੀਂ, ਛੱਡ ਖਹਿੜਾ ਲੰਮੀਆਂ ਸਟੋਰੀਆਂ ਦਾ। ਜਾ ਤੂੰ ਰੋਟੀ ਖਾਧੀ ਆ ਨਾ, ਜਰਾ ਕੁ ਨਾ ਘੁੰਮ ਫਿਰ ਲੈ ਪੁੱਤ, ਰੋਟੀ ਪਚ ਜੂਗੀ ਚੰਗਾ।
ਹਾਂ। ਠੀਕ ਆ।
ਹਾਂ, ਜਾ ਮੇਰਾ ਪੁੱਤ।
ਮੈਂ ਫਿਰ ਤੁਹਾਡੇ ਤੁਹਾਡੇ ਕੋਲ ਕਹਾਣੀ ਸੋਚ ਕੇ ਰੱਖਿਓ ਕੋਈ ਨਵੀਂ।
ਹਾਂ। ਹੋਰ ਸੋਚੂੰਗੀ।
ਹਾਂ।
ਚੱਲ ਮੈਂ ਹੋਰ ਸੁਣਾਉਂਗੀ ਆਪਣੇ ਪੁੱਤ ਨੂੰ।
ਠੀਕ ਆ।
ਹਾਂ।
ਮਿਲ ਗਈ ਰੈਸਟ ਕਿ ਨਹੀਂ?
ਹਾਏ, ਹਜੇ ਤੇ ਮਹਾ ਕੂਲਿੰਗ ਹੀ ਹੋਣ ਲੱਗੀ ਆ।
ਹੂੰ।
ਇੰਨੀ ਗਰਮੀ ਲੱਗੀ ਹੁੰਦੀ ਆ ਤੇ।
ਮੈਂ ਸੋਚਣ ਡਿਆ ਸੀ, ਮੈਂ ਕਿਹਾ ਤੈਨੂੰ ਲਵਾ ਕੇ ਦਿੰਦਾ ਏਸੀ ਰਸੋਈ 'ਚ ਹੀ।
ਰਸੋਈ 'ਚ?
ਆਹੋ।
ਤੇ ਮੈਂ ਤੇ ਲੌਬੀ 'ਚ ਲਵਾਉਣ ਦਾ ਸੋਚਣ ਡਈ ਸੀ। ਮੈਂ ਕਿਹਾ ਉੱਥੋਂ ਚੱਲ ਹਵਾ ਜਾਇਆ ਹੀ ਕਰੂਗੀ ਕੂਲਿੰਗ ਥੋੜੀ ਬਹੁਤੀ।
ਲੁੱਬੀ ਵੱਡਾ ਲਾਉਣਾ ਪੈਣਾ ਫਿਰ ਤੇ ਉੱਥੇ ਨਿੱਕਾ ਚੱਲ ਜਾਣਾ ਇੱਕ ਟਾਈਮ ਦਾ ਹੀ।
ਚੱਲ ਹੋਰ ਕੀ ਚਾਹੀਦਾ।
ਹੂੰ।
ਨਾ ਤੁਸੀਂ ਚਮਚਾ ਲਿਆਂਦਾ, ਨਾ ਤੁਸੀਂ ਗਲਾਸ ਲਿਆਂਦਾ।
ਯਾਰ ਮੈਂ ਇੱਕ ਯਾਰ ਲੈ ਕੇ ਆ ਗਿਆ ਸਭ ਕੁਝ, ਹੁਣ ਲਿਆਵਾਂ ਫਿਰ?
ਵੇਖਿਆ, ਜਨਾਨੀ ਤੋਂ ਬਿਨਾਂ ਨਹੀਂ ਸਰਦਾ ਤੁਹਾਡਾ।
ਚੱਲ ਖਾ ਲਾ, ਮੈਂ ਲਿਆਉਣਾ ਵਾ।
ਚਲ ਮੈਂ ਖਾਣੀ ਆ ਤੇ ਤੁਸੀਂ ਲਿਆਓ ਫਿਰ। ਰੋਟੀਆਂ ਪਕਾਉਂਦੇ ਤੇ ਜ਼ੋਰ ਹੋ ਜਾਂਦਾ ਵਾ। ਆਹ ਵੇਖ ਲਓ, ਤੁਸੀਂ ਡੋਲਦੇ ਆਏ ਆ।
ਜਾਂ ਪਹਿਲੀ ਬੁਰਕੀ ਮੈਂ ਪਾ ਕੇ ਨਾ ਮੂੰਹ 'ਚ ਤੇ ਫਿਰ ਲਿਆ ਕੇ ਆਉਣਾ।
ਹੂੰ।
ਨਜ਼ਾਰਾ ਆਉਂਦਾ ਹੀ ਹੈ।
ਮਾਈ ਵੇਖਣ ਡਈ ਓਦਾਂ। ਮਾਈ ਵੇਖਣ ਡਈ।
ਐਵੇਂ ਨਾ ਉਹਦੇ ਸਾਹਮਣੇ ਖਵਾਇਆ ਕਰੋ, ਨਜ਼ਰ ਲਾ ਕੇ ਰੱਖ ਦੇਣੀ, ਫਿਰ ਬਾਅਦ ਚ ਤਿੜ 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 ਬੜਾ ਕਰਦੀ।
ਜਾਂ ਮੈਂ ਚਮਚਾ ਲਿਆਵਾਂ।
ਲੈ ਆਓ।
ਅੱਜ ਕੱਲ੍ਹ ਦੇ ਨਿਆਣੇ ਵਾਕਿਆ ਹੀ ਬੜੇ ਦਿਮਾਗ ਤੇਜ਼ ਵਾ। ਵੇਖ ਲਓ, ਮੈਂ ਗੱਲਾਂ ਹੀ ਦੱਸੀਆਂ, ਕੁੜੀ ਸਾਰਾ ਹੀ ਕੁਛ ਸਮਝ ਗਈ ਆ। ਪਰ ਇੱਕ ਗੱਲ ਵਾ, ਹਾਏ ਹਾਏ, ਅਸੀਂ ਇੰਨੇ ਵਾਧੂ ਹੋ ਗਏ ਆ। ਇੰਨੀ ਮੈਨੂੰ ਭੁੱਖ ਲੱਗੀ ਆ, ਕਿਤੇ ਮਨਪ੍ਰੀਤ ਨੇ ਮੈਨੂੰ ਰੋਟੀ ਨਹੀਂ ਫੜਾਈ। ਚਲੋ ਕੁੜੀ ਨੇ ਹੀ ਵੇਖ ਕੇ ਦੱਸਤਾ, ਮੇਰੇ ਇਹ ਪਾਪਾ ਰੋਟੀ ਪਾ ਕੇ ਫੜਾਉਣ ਲੱਗੇ ਆ। ਵੇਖਦੀ ਆ ਮੈਂ, ਜੇ ਤੇ ਫੜਾ ਦੂ ਮੈਨੂੰ ਮਨਜੋਤ ਠੀਕ ਵਾ, ਨਹੀਂ ਤੇ ਫਿਰ ਮੈਂ ਆਪੇ ਹੀ ਵੇਖਦੀ ਰਸੋਈ 'ਚ। ਹਾਏ, ਕੀ ਕਰਨਾ, ਕੁੜੀ ਆਂਦੀ ਏਸੀ ਵਿੱਚ ਬਹੁਤ ਸੋਹਣਾ ਠੰਡਾ। ਹਾਏ ਹਾਏ, ਇੱਥੇ ਪੱਖਾ ਵਿਚਾਰਾ ਘੁੰਮਦਾ ਤੇ ਬਥੇਰਾ ਵਾ, ਪਰ ਗਰਮੀ ਮੈਨੂੰ ਬਹੁਤ ਲੱਗਦੀ ਆ। ਚਲੋ ਰਾਜੀ ਰਹਿਣ, ਪੱਖਾ ਹੀ ਬੜਾ ਵਾ, ਕੋਈ ਨਹੀਂ। ਹਾਂ, ਸੱਚੀ ਮਨਜੋਤ ਰੋਟੀ ਪਾਉਣ ਡਿਆ ਹੈਂ। ਵੇਖਾਂ ਭਲਾ। ਆਵੇ ਆਵੇ, ਲੰਘ ਗਿਆ। ਵੇਖਦੀ ਭਲਾ ਮਨਪ੍ਰੀਤ ਕੀ ਕਰਦੀ ਆ।